ਮ੍ਰਿਦੁਲਾ ਜੀ ਦੇ ਪੁੱਤਰ ਪਵਨ ਨੇ ਉਹਨਾਂ ਨੂੰ ਜ਼ੋਰਦਾਰ ਥੱਪੜ ਮਾਰਿਆ, ਪਰ ਉਹ ਫਿਰ ਵੀ ਚੁੱਪ ਹੀ ਰਹੀ ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਹਨਾਂ ਦੀ ਕਿਸਮਤ ਵਿੱਚ ਮਾਰ ਖਾਣਾ ਹੀ ਲਿਖਿਆ ਹੈ। ਉਹਨਾਂ ਨੂੰ ਯਾਦ ਆਉਣ ਲੱਗਾ ਕਿ ਬਚਪਨ ਵਿੱਚ ਪਵਨ ਜ਼ਰਾ ਜਿਹਾ ਵੀ ਰੋਂਦਾ ਸੀ ਤਾਂ ਉਹਨਾਂ ਦਾ ਕਲੇਜਾ ਕੰਬ ਉੱਠਦਾ ਸੀ। ਰਾਤ ਨੂੰ ਬੁਖਾਰ ਵਿੱਚ ਤੜਫਦਾ ਸੀ ਤਾਂ ਉਹ ਸਾਰੀ ਰਾਤ ਜਾਗ ਕੇ ਉਸਦੇ ਮੱਥੇ ਉੱਤੇ ਪੱਟੀਆਂ ਰੱਖਦੀ ਸੀ। ਖੁਦ ਬਿਮਾਰ ਹੋਣ ਉੱਤੇ ਵੀ ਉੱਠ ਕੇ ਉਸ ਲਈ ਖਾਣਾ ਬਣਾਉਂਦੀ ਸੀ। ਉਸ ਦੀ ਪਸੰਦ ਨਾਪਸੰਦ ਦਾ ਇੰਨਾ ਖਿਆਲ ਰੱਖਿਆ ਕਿ ਕਦੇ ਆਪਣੇ ਸਰੀਰ ਦੀ ਥਕਾਵਟ ਉੱਤੇ ਧਿਆਨ ਹੀ ਨਹੀਂ ਦਿੱਤਾ। ਅੱਜ ਉਹੀ ਪੁੱਤਰ! ਇਹ ਸੋਚ ਕੇ ਮ੍ਰਿਦੁਲਾ ਜੀ ਦੀਆਂ ਸਿਸਕੀਆਂ ਤੇਜ਼ ਹੋ ਗਈਆਂ। ਉਹਨਾਂ ਨੇ ਚੁੰਨੀ ਵਿੱਚ ਮੂੰਹ ਢੱਕ ਲਿਆ ਤਾਂ ਜੋ ਕੋਈ ਉਹਨਾਂ ਦੀ ਟੁੱਟਦੀ ਹੋਈ ਆਵਾਜ਼ ਨਾ ਸੁਣ ਲਵੇ। ਦਿਲ ਵਿੱਚ ਸਵਾਲ ਉੱਠ ਰਿਹਾ ਸੀ ਕਿ ਕੀ ਇੰਨੀ ਪਰਵਰਿਸ਼ ਦੇ ਬਾਅਦ ਵੀ ਮਾਂ ਦੀ ਕੋਈ ਕੀਮਤ ਨਹੀਂ ਰਹਿੰਦੀ? ਪਰ ਜਵਾਬ ਲੱਭਣ ਦੀ ਤਾਕਤ ਹੁਣ ਉਹਨਾਂ ਵਿੱਚ ਨਹੀਂ ਬਚੀ ਸੀ। ਬਸ ਯਾਦਾਂ ਸੀ ਅਤੇ ਉਹਨਾਂ ਨਾਲ ਵਹਿੰਦੇ ਅੱਥਰੂ। ਗੱਲ ਵੀ ਕੁਝ ਖਾਸ ਵੱਡੀ ਨਹੀਂ ਸੀ। ਮ੍ਰਿਦੁਲਾ ਜੀ ਸਵੇਰੇ-ਸਵੇਰੇ ਨਹਾ ਕੇ ਪੂਜਾ ਕਰਨ ਬੈਠੀ ਸੀ, ਤਦ ਹੀ ਪਿੱਛੇ ਤੋਂ ਪਵਨ ਬੋਲਦਾ ਹੋਇਆ ਆਇਆ ਕਿ ਰੋਜ਼-ਰੋਜ਼ ਇੰਨੀਆਂ ਸਾਰੀਆਂ ਅਗਰਬੱਤੀਆਂ ਜਗਾ ਕੇ ਬੈਠ ਜਾਂਦੇ ਹੋ, ਦੀਵਾ ਵੀ ਜਗਾਉਣਾ ਹੁੰਦਾ ਹੈ ਤੁਸੀਂ। ਇੰਨਾ ਸਾਰਾ ਖਰਚਾ ਮੈਂ ਨਹੀਂ ਚੁੱਕਣ ਵਾਲਾ। ਮ੍ਰਿਦੁਲਾ ਜੀ ਹੈਰਾਨ ਹੋ ਕੇ ਰਹਿ ਗਈ। ਵੈਸੇ ਵੀ ਉਹ ਪੁੱਤਰ ਦੇ ਸਾਹਮਣੇ ਕੁਝ ਵੀ ਕਰਨ ਤੋਂ ਬਚਦੀ ਸੀ, ਕਿਉਂਕਿ ਹੁਣ ਬੁਢਾਪੇ ਵਿੱਚ ਪੁੱਤਰ ਹਰ ਗੱਲ ਵਿੱਚ ਖਰਚ ਗਿਣਵਾਉਣ ਲੱਗ ਪਿਆ ਸੀ। ਮ੍ਰਿਦੁਲਾ ਜੀ ਨੇ ਚੁੱਪਚਾਪ ਇੱਕ ਅਗਰਬੱਤੀ ਜਗਾਈ ਅਤੇ ਪੂਜਾ ਕਰਕੇ ਭਗਵਾਨ ਜੀ ਦੇ ਸਾਹਮਣੇ ਹੱਥ ਜੋੜ ਦਿੱਤੇ। ਪਵਨ ਦੰਦ ਪੀਸਦਾ ਹੋਇਆ ਬੋਲਿਆ ਕਿ ਸਾਰਾ ਖਰਚਾ ਤਾਂ ਮੈਂ ਹੀ ਚੁੱਕ ਰਿਹਾ ਹਾਂ ਤੁਹਾਡਾ ਅਤੇ ਭਗਵਾਨ ਜੀ ਤੋਂ ਕੀ ਮੰਗਦੇ ਰਹਿੰਦੇ ਹੋ ਤੁਸੀਂ? ਅੱਜ ਜਾਂ ਕੱਲ੍ਹ ਨੂੰ ਤੁਹਾਨੂੰ ਕੁਝ ਹੋ ਗਿਆ ਤਾਂ ਤੁਹਾਡੇ ਕਿਰਿਆ-ਕਰਮ ਵਿੱਚ ਵੀ ਮੈਨੂੰ ਹੀ ਪੈਸੇ ਫੂਕਣੇ ਪੈਣਗੇ। ਇਹ ਸੁਣ ਕੇ ਮ੍ਰਿਦੁਲਾ ਜੀ ਸੁੰਨ ਰਹਿ ਗਈ। ਉਹ ਚੁੱਪਚਾਪ ਜਾ ਕੇ ਡਾਈਨਿੰਗ ਟੇਬਲ ਉੱਤੇ ਬੈਠ ਗਈ। ਉਹਨਾਂ ਦੀ ਨੂੰਹ ਪਾਵਨੀ ਬਾਹਰ ਬਰਾਂਡੇ ਵਿੱਚ ਛੋਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਰਹੀ ਸੀ। ਨਾਸ਼ਤਾ ਹਜੇ ਤੱਕ ਬਣਿਆ ਨਹੀਂ ਸੀ, ਤਦ ਹੀ ਪਵਨ ਨੇ ਇੱਕ ਥਾਲੀ ਲੈ ਕੇ ਮਾਂ ਦੇ ਸਾਹਮਣੇ ਪਟਕਦਿਆਂ ਕਿਹਾ ਕਿ ਅੱਜ ਨਾਸ਼ਤੇ ਵਿੱਚ ਤੁਸੀਂ ਇਹ ਖਾ ਲਵੋ। ਉਹਨਾਂ ਨੇ ਦੇਖਿਆ ਕਿ ਰਾਤ ਦੀਆਂ ਬਚੀਆਂ ਹੋਈਆਂ ਤਿੰਨ ਠੰਡੀਆਂ ਰੋਟੀਆਂ ਅਤੇ ਆਲੂ ਦੀ ਸਬਜ਼ੀ ਸੀ। ਇਹ ਦੇਖ ਕੇ ਉਹ ਹੈਰਾਨ ਰਹਿ ਗਈ। ਉਹਨਾਂ ਨੂੰ ਇੰਨਾ ਤਾਂ ਪਤਾ ਸੀ ਕਿ ਪਵਨ ਰਾਤ ਨੂੰ ਦੇਰ ਨਾਲ ਸ਼ਰਾਬ ਪੀ ਕੇ ਘਰ ਆਇਆ ਸੀ, ਪਰ ਇਹ ਥਾਲੀ ਦੇਖ ਕੇ ਉਹਨਾਂ ਨੂੰ ਸਮਝ ਆ ਗਿਆ ਕਿ ਉਸ ਨੇ ਰਾਤ ਨੂੰ ਖਾਣਾ ਨਹੀਂ ਖਾਧਾ ਹੋਵੇਗਾ। ਉਹ ਹੌਲੀ ਜਿਹੇ ਬੋਲੀ, "ਇਹ ਖਾਣਾ ਕਿਹੋ ਜਿਹਾ ਹੈ ਬੇਟਾ?" ਪਵਨ ਗੁੱਸੇ ਵਿੱਚ ਬੋਲਿਆ, "ਕੱਲ੍ਹ ਰਾਤ ਨੂੰ ਮੈਂ ਬਾਹਰੋਂ ਪਾਰਟੀ ਕਰਕੇ ਆਇਆ ਸੀ। ਮੇਰੇ ਦੋਸਤਾਂ ਨੇ ਮੈਨੂੰ ਨੌਨ-ਵੈਜ ਖਿਲਾ ਦਿੱਤਾ ਸੀ। ਤਾਂ ਇਹ ਸੜਿਆ ਹੋਇਆ ਖਾਣਾ ਕੌਣ ਖਾਂਦਾ?"
ਹੁਣ ਰਾਤ ਦਾ ਖਾਣਾ ਬਚਿਆ ਹੋਇਆ ਹੈ, ਇਸ ਨੂੰ ਤੁਸੀਂ ਹੀ ਖਾ ਲਵੋ। ਤੁਹਾਨੂੰ ਤਾਂ ਪਤਾ ਹੈ ਕਿ ਮਹਿੰਗਾਈ ਕਿੰਨੀ ਵਧ ਗਈ ਹੈ। ਇਹ ਰੋਟੀਆਂ ਮੈਂ ਇਵੇਂ ਹੀ ਸੁੱਟ ਨਹੀਂ ਸਕਦਾ। ਇਹ ਸੁਣ ਕੇ ਮ੍ਰਿਦੁਲਾ ਜੀ ਹੈਰਾਨ ਰਹਿ ਗਈ। ਉਹ ਭਰੇ ਗਲੇ ਨਾਲ ਬੋਲੀ, "ਬੇਟਾ, ਸਬਜ਼ੀ ਵਿੱਚੋਂ ਤਾਂ ਬਦਬੂ ਆ ਰਹੀ ਹੈ।" ਤਦ ਉਹ ਗੁੱਸੇ ਵਿੱਚ ਬੋਲਿਆ, "ਨੱਕ ਬੰਦ ਕਰਕੇ ਖਾ ਲਵੋ, ਨਹੀਂ ਤਾਂ ਸਿਰਫ਼ ਰੋਟੀ ਹੀ ਖਾ ਲਵੋ।" ਤਦ ਮ੍ਰਿਦੁਲਾ ਜੀ ਬੋਲਣ ਲੱਗੀ, "ਪਰ ਬੇਟਾ, ਇਹ ਤਾਂ ਬਹੁਤ ਠੰਡੀ ਹੋ ਗਈ ਹੈ ਅਤੇ ਮੇਰੇ ਕੋਲੋਂ ਬਾਸੀ ਰੋਟੀਆਂ ਨਹੀਂ ਖਾਧੀਆਂ ਜਾਂਦੀਆਂ। ਜੇ ਮੇਰੀ ਤਬੀਅਤ ਵਿਗੜ ਗਈ।" ਪਵਨ ਗੁੱਸੇ ਵਿੱਚ ਭੜਕਦਾ ਹੋਇਆ ਬੋਲਿਆ, "ਠੰਡੀਆਂ ਰੋਟੀਆਂ ਖਾ ਲਵੋ, ਮਰ ਤਾਂ ਨਹੀਂ ਜਾਓਗੇ। ਜੇ ਤੁਸੀਂ ਇਹ ਠੰਡੀ ਰੋਟੀ ਖਾਣ ਤੋਂ ਇਨਕਾਰ ਕੀਤਾ ਤਾਂ ਅੱਜ ਤੁਹਾਨੂੰ ਨਾਸ਼ਤਾ ਵੀ ਨਹੀਂ ਮਿਲੇਗਾ। ਜਦ ਦੇਖੋ ਉਦੋਂ ਹੀ ਬਹਿਸ ਕਰਦੇ ਰਹਿੰਦੇ ਹੋ। ਮੇਰੇ ਕੋਲੋਂ ਤੁਹਾਡੇ ਨਾਲ ਉਲਝਣ ਦਾ ਸਮਾਂ ਨਹੀਂ ਹੈ।" ਇੰਨਾ ਆਖ ਕੇ ਉਸ ਨੇ ਗੁੱਸੇ ਵਿੱਚ ਆਪਣੀ ਮਾਂ ਨੂੰ ਇੱਕ ਜ਼ੋਰਦਾਰ ਥੱਪੜ ਮਾਰ ਦਿੱਤਾ। ਮ੍ਰਿਦੁਲਾ ਜੀ ਅਪਮਾਨਿਤ ਜਿਹੀ ਰਹਿ ਗਈ। ਅੱਜ ਤੱਕ ਤਾਂ ਉਹਨਾਂ ਦਾ ਪੁੱਤਰ ਕਦੇ-ਕਦਾਈਂ ਨੂੰਹ ਉੱਤੇ ਹੱਥ ਚੁੱਕ ਲੈਂਦਾ ਸੀ, ਪਰ ਅੱਜ ਉਸਨੇ ਪਹਿਲੀ ਵਾਰ ਮਾਂ ਉੱਤੇ ਵੀ ਹੱਥ ਚੁੱਕਿਆ ਸੀ। ਪਰ ਉਹ ਪਲਟ ਕੇ ਉਸ ਨੂੰ ਕੁਝ ਵੀ ਬੋਲ ਨਹੀਂ ਪਾਈ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹਨਾਂ ਦੀ ਕਿਸਮਤ ਵਿੱਚ ਇਹੀ ਲਿਖਿਆ ਹੋਵੇਗਾ। ਉਹ ਆਪਣੀਆਂ ਅੱਖਾਂ ਵਿੱਚੋਂ ਅੱਥਰੂ ਪੂੰਝਣ ਲੱਗੀ। ਪਵਨ ਬੋਲਦਾ ਹੋਇਆ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਸਾਹਮਣੇ ਪਈ ਠੰਡੀ ਅਤੇ ਬਾਸੀ ਰੋਟੀ ਉਹਨਾਂ ਦਾ ਮੂੰਹ ਚਿੜਾ ਰਹੀ ਸੀ। ਤਦ ਹੀ ਪਾਵਨੀ ਦੌੜਦੀ ਹੋਈ ਕਮਰੇ ਵਿੱਚ ਆਈ ਅਤੇ ਬੋਲਣ ਲੱਗੀ, "ਮਾਂ ਜੀ, ਕੀ ਹੋਇਆ?" ਸੱਸ ਦੇ ਗੱਲ੍ਹ ਉੱਤੇ ਪਏ ਥੱਪੜ ਦੇ ਨਿਸ਼ਾਨ ਨੂੰ ਦੇਖ ਕੇ ਉਹ ਸੁੰਨ ਰਹਿ ਗਈ। ਉਹ ਬੋਲਣ ਲੱਗੀ ਕਿ ਪਵਨ ਨੇ ਤੁਹਾਡੇ ਉੱਤੇ ਹੱਥ ਚੁੱਕਿਆ ਹੈ? ਮ੍ਰਿਦੁਲਾ ਜੀ ਨੇ ਸ਼ਰਮਿੰਦਗੀ ਨਾਲ ਸਿਰ ਝੁਕਾ ਲਿਆ। ਆਖਰ ਅੱਜ ਉਹਨਾਂ ਦਾ ਪੁੱਤਰ ਉਹਨਾਂ ਦੀ ਪਰਵਰਿਸ਼ ਦਾ ਹੀ ਤਾਂ ਮਜ਼ਾਕ ਉਡਾ ਰਿਹਾ ਸੀ। ਪਾਵਨੀ ਹੁਣ ਆਪਣੇ ਕਮਰੇ ਵਿੱਚ ਗਈ ਅਤੇ ਪਵਨ ਨੂੰ ਬੋਲਣ ਲੱਗੀ, "ਸ਼ਰਾਬ ਦੇ ਨਸ਼ੇ ਵਿੱਚ ਤੁਸੀਂ ਇਹ ਵੀ ਭੁੱਲ ਗਏ ਕਿ ਉਹ ਤੁਹਾਡੀ ਮਾਂ ਹੈ। ਤੁਸੀਂ ਮਾਂ ਉੱਤੇ ਹੱਥ ਚੁੱਕਣ ਦੀ ਹਿੰਮਤ ਕਿਵੇਂ ਕੀਤੀ?" ਤਾਂ ਪਵਨ ਨੇ ਉਸ ਨੂੰ ਵੀ ਇੱਕ ਜ਼ੋਰਦਾਰ ਥੱਪੜ ਮਾਰਦਿਆਂ ਕਿਹਾ, "ਲੈ ਦੇਖ ਇੰਮੇ ਦੀ ਹਿੰਮਤ ਅਤੇ ਉਹ ਮੇਰੀ ਮਾਂ ਹੈ, ਤੇਰੀ ਨਹੀਂ। ਤੈਨੂੰ ਕਿਉਂ ਇੰਨਾ ਦਰਦ ਹੋ ਰਿਹਾ ਹੈ?" ਅੱਜ ਪਾਵਨੀ ਤੋਂ ਰਿਹਾ ਨਹੀਂ ਗਿਆ। ਉਹ ਵੀ ਪਲਟ ਕੇ ਉਸ ਨੂੰ ਇੱਕ ਜ਼ੋਰਦਾਰ ਥੱਪੜ ਮਾਰਦਿਆਂ ਬੋਲੀ, "ਮਾਂ ਤਾਂ ਮਾਂ ਹੁੰਦੀ ਹੈ, ਮੇਰੀ ਹੋਵੇ ਜਾਂ ਤੁਹਾਡੀ। ਤੁਸੀਂ ਮਾਂ ਉੱਤੇ ਹੱਥ ਚੁੱਕ ਕੇ ਚੰਗਾ ਨਹੀਂ ਕੀਤਾ।" ਪਵਨ ਨੇ ਉਸਦੇ ਵਾਲ ਫੜ ਕੇ ਉਸਦਾ ਸਿਰ ਦੀਵਾਰ ਉੱਤੇ ਮਾਰਿਆ। ਪਾਵਨੀ ਦੇ ਮੱਥੇ ਉੱਤੋਂ ਖੂਨ ਦੀ ਧਾਰ ਵਹਿਣ ਲੱਗੀ। ਅੱਜ ਉਸ ਤੋਂ ਸਹਿਣ ਨਹੀਂ ਹੋਇਆ। ਉਸਦੇ ਕੋਲ ਪਿਆ ਹੋਇਆ ਆਪਣੇ ਪੁੱਤਰ ਬੰਟੀ ਦਾ ਬੈਟ ਚੁੱਕਿਆ।
ਅਤੇ ਦਨਾਦਨ ਉਸ ਉੱਤੇ ਵਰਸਾਉਣ ਲੱਗੀ। ਪਵਨ ਉਸ ਦੀ ਮਾਰ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਬਚ ਨਹੀਂ ਪਾ ਰਿਹਾ ਸੀ। ਮ੍ਰਿਦੁਲਾ ਜੀ ਭੱਜਦੀ ਹੋਈ ਕਮਰੇ ਵਿੱਚ ਆਈ। ਕਮਰੇ ਦਾ ਨਜ਼ਾਰਾ ਦੇਖ ਕੇ ਉਹ ਸੁੰਨ ਰਹਿ ਗਈ। ਉਹਨਾਂ ਨੇ ਬਹੁਤ ਮੁਸ਼ਕਲ ਨਾਲ ਨੂੰਹ ਨੂੰ ਖਿੱਚ ਕੇ ਕਮਰੇ ਤੋਂ ਬਾਹਰ ਕੱਢਿਆ ਅਤੇ ਕਮਰੇ ਦਾ ਦਰਵਾਜ਼ਾ ਬਾਹਰੋਂ ਬੰਦ ਕਰ ਦਿੱਤਾ। ਪਾਵਨੀ ਹਾਂਫ ਰਹੀ ਸੀ। ਉਹ ਬੋਲਣ ਲੱਗੀ, "ਹੁਣ ਇਸ ਘਰ ਵਿੱਚ ਇਸ ਆਦਮੀ ਦੀ ਕੋਈ ਲੋੜ ਨਹੀਂ ਹੈ। ਮੈਂ ਹੁਣੇ ਪੁਲਿਸ ਨੂੰ ਫੋਨ ਕਰਦੀ ਹਾਂ। ਅੱਜ ਤੱਕ ਉਸ ਨੇ ਮੇਰੇ ਨਾਲ ਦੁਰਵਿਵਹਾਰ ਕੀਤਾ, ਪਰ ਅੱਜ ਉਸ ਨੇ ਤੁਹਾਡੇ ਉੱਤੇ ਵੀ ਹੱਥ ਚੁੱਕਿਆ ਹੈ।" ਮ੍ਰਿਦੁਲਾ ਜੀ ਦੀਆਂ ਅੱਖਾਂ ਝੁਕ ਗਈਆਂ। ਉਹ ਸੋਚਣ ਲੱਗੀ ਕਿ ਜੇ ਮੈਂ ਸਮੇਂ ਰਹਿੰਦੇ ਸਖ਼ਤ ਕਦਮ ਚੁੱਕਿਆ ਹੁੰਦਾ ਤਾਂ ਅੱਜ ਸਾਨੂੰ ਇੰਨੀ ਪਰੇਸ਼ਾਨੀ ਨਹੀਂ ਹੁੰਦੀ। ਉਹ ਕੁਝ ਨਹੀਂ ਬੋਲ ਰਹੀ ਸੀ ਤਾਂ ਪਾਵਨੀ ਨੇ ਤੁਰੰਤ ਹੀ ਪੁਲਿਸ ਨੂੰ ਕਾਲ ਕਰਕੇ ਬੁਲਾ ਲਿਆ। ਇੰਸਪੈਕਟਰ ਨੇ ਜਦ ਸਾਰੀ ਗੱਲ ਸੁਣੀ ਤਾਂ ਤੁਰੰਤ ਹੀ ਪਵਨ ਨੂੰ ਗ੍ਰਿਫਤਾਰ ਕਰ ਲਿਆ। ਪਵਨ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਕੇ ਗਿੜਗਿੜਾਉਂਦਾ ਹੋਇਆ ਬੋਲਣ ਲੱਗਾ, "ਮਾਂ, ਤੁਸੀਂ ਪਾਵਨੀ ਨੂੰ ਸਮਝਾਓ, ਉਹ ਆਪਣੀ ਸ਼ਿਕਾਇਤ ਵਾਪਸ ਲੈ ਲਵੇ। ਮੈਨੂੰ ਜੇਲ੍ਹ ਨਹੀਂ ਜਾਣਾ।" ਮ੍ਰਿਦੁਲਾ ਜੀ ਨੇ ਦੋ ਕਦਮ ਪਿੱਛੇ ਹਟਦਿਆਂ ਕਿਹਾ, "ਹੁਣ ਮੈਂ ਕੁਝ ਨਹੀਂ ਕਰ ਸਕਦੀ ਬੇਟਾ। ਮੈਂ ਤੈਨੂੰ ਪਹਿਲਾਂ ਵੀ ਸਮਝਾਇਆ ਸੀ ਕਿ ਨੂੰਹ ਉੱਤੇ ਹੱਥ ਨਾ ਚੁੱਕਿਆ ਕਰ, ਪਰ ਤੂੰ ਤਾਂ ਮੇਰੇ 'ਤੇ ਵੀ ਹੱਥ ਚੁੱਕਣ ਲੱਗ ਪਿਆ। ਨੂੰਹ ਨੇ ਜੋ ਫੈਸਲਾ ਲਿਆ ਹੈ ਉਹ ਬਿਲਕੁਲ ਸਹੀ ਹੈ ਅਤੇ ਇਹ ਫੈਸਲਾ ਮੈਨੂੰ ਨੂੰਹ ਲਈ ਲੈਣਾ ਚਾਹੀਦਾ ਸੀ, ਜਦ ਤੂੰ ਉਸ ਉੱਤੇ ਹੱਥ ਚੁੱਕਦਾ ਸੀ। ਮੈਥੋਂ ਤਾਂ ਇੰਨੀ ਹਿੰਮਤ ਨਹੀਂ ਸੀ, ਪਰ ਅੱਜ ਜੇ ਨੂੰਹ ਨੇ ਹਿੰਮਤ ਦਿਖਾਈ ਹੈ ਤਾਂ ਮੈਂ ਵੀ ਇਸੇ ਦਾ ਸਾਥ ਦੇਵਾਂਗੀ।" ਇੰਨਾ ਆਖ ਕੇ ਉਹਨਾਂ ਨੇ ਮੂੰਹ ਫੇਰ ਲਿਆ। ਪਵਨ ਰੋਂਦਾ ਹੋਇਆ ਬੋਲਣ ਲੱਗਾ, "ਤੁਸੀਂ ਤਾਂ ਮੇਰੀ ਮਾਂ ਹੋ, ਕੀ ਤੁਸੀਂ ਮੇਰੀ ਗਲਤੀ ਨੂੰ ਮਾਫ਼ ਨਹੀਂ ਕਰ ਸਕਦੇ? ਵੈਸੇ ਵੀ ਕਹਿੰਦੇ ਹਨ ਕਿ ਮਾਫ਼ ਕਰਨ ਵਾਲੇ ਦਾ ਦਿਲ ਬਹੁਤ ਵੱਡਾ ਹੁੰਦਾ ਹੈ।" ਤਦ ਪਾਵਨੀ ਨੇ ਉਸ ਦੀਆਂ ਅੱਖਾਂ ਵਿੱਚ ਝਾਤ ਮਾਰਦਿਆਂ ਕਿਹਾ ਕਿ ਜਦ ਤੁਸੀਂ ਇਹਨਾਂ ਉੱਤੇ ਹੱਥ ਚੁੱਕ ਰਹੇ ਸੀ ਤਦ ਤੁਸੀਂ ਭੁੱਲ ਗਏ ਸੀ ਕਿ ਇਹ ਤੁਹਾਡੀ ਮਾਂ ਹੈ। ਭਲਾ ਮਾਂ ਉੱਤੇ ਕੋਈ ਹੱਥ ਚੁੱਕਦਾ ਹੈ? ਇਹ ਸੁਣ ਕੇ ਪਵਨ ਦੀਆਂ ਨਜ਼ਰਾਂ ਝੁਕ ਗਈਆਂ। ਹੁਣ ਉਹ ਕੁਝ ਬੋਲ ਨਹੀਂ ਪਾ ਰਿਹਾ ਸੀ। ਪਵਨ ਨੂੰ ਪੁਲਿਸ ਦੀ ਟੀਮ ਉੱਥੋਂ ਲੈ ਕੇ ਚਲੀ ਗਈ। ਮ੍ਰਿਦੁਲਾ ਜੀ ਨੂੰਹ ਦੇ ਗਲੇ ਲੱਗ ਕੇ ਬੋਲੀ, "ਮੈਨੂੰ ਮਾਫ਼ ਕਰ ਦੇਣਾ ਬੇਟੀ, ਮੇਰੇ ਪੁੱਤਰ ਦੀ ਵਜ੍ਹਾ ਕਰਕੇ ਤੇਰੀ ਜ਼ਿੰਦਗੀ ਵੀ ਬਰਬਾਦ ਹੋ ਗਈ।" ਪਾਵਨੀ ਹਲਕੇ ਜਿਹੇ ਮੁਸਕਰਾਉਂਦੀ ਹੋਈ ਬੋਲੀ, "ਮਾਂ ਜੀ, ਜ਼ਿੰਦਗੀ ਬਰਬਾਦ ਨਹੀਂ ਹੋਈ ਹੈ, ਸਗੋਂ ਇੱਕ ਕਸ਼ਟ ਭਰੀ ਜ਼ਿੰਦਗੀ ਤੋਂ ਛੁਟਕਾਰਾ ਮਿਲਿਆ ਹੈ। ਮੇਰੇ ਲਈ ਮੇਰਾ ਪੁੱਤਰ ਅਤੇ ਤੁਸੀਂ ਹੀ ਕਾਫ਼ੀ ਹੋ। ਮੈਨੂੰ ਅਜਿਹਾ ਇਨਸਾਨ ਆਪਣੀ ਜ਼ਿੰਦਗੀ ਵਿੱਚ ਨਹੀਂ ਚਾਹੀਦਾ, ਜਿਸ ਦੇ ਰਹਿੰਦਿਆਂ ਹਰ ਵੇਲੇ ਇੱਕ ਡਰ ਬਣਿਆ ਰਹੇ ਕਿ ਉਹ ਘਰ ਆਵੇਗਾ ਤਾਂ ਸਾਡੇ ਉੱਤੇ ਹੱਥ ਚੁੱਕੇਗਾ, ਘਰ ਵਿੱਚ ਕਲੇਸ਼ ਕਰੇਗਾ। ਇਸ ਤੋਂ ਚੰਗਾ ਤਾਂ ਅਸੀਂ ਉਸ ਇਨਸਾਨ ਦੇ ਬਿਨਾਂ ਸਕੂਨ ਨਾਲ ਜੀਏ।"
ਇੰਨਾ ਆਖ ਕੇ ਉਸ ਨੇ ਸਿਰ ਝੁਕਾ ਲਿਆ। ਮ੍ਰਿਦੁਲਾ ਜੀ ਨੇ ਉਸ ਦੇ ਮੱਥੇ ਉੱਤੇ ਹੱਥ ਫੇਰਦਿਆਂ ਕਿਹਾ, "ਅੱਜ ਤੋਂ ਤੂੰ ਮੇਰੀ ਨੂੰਹ ਨਹੀਂ, ਸਗੋਂ ਧੀ ਹੈਂ। ਅਸੀਂ ਮਿਲ-ਜੁਲ ਕੇ ਇਕੱਠੇ ਰਹਾਂਗੇ ਅਤੇ ਜ਼ਿੰਦਗੀ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਾਂਗੇ। ਘੱਟੋ-ਘੱਟ ਅਸੀਂ ਸਵੈ-ਅਭਿਮਾਨ ਨਾਲ ਤਾਂ ਜੀਵਾਂਗੇ।" ਇਹ ਸੁਣ ਕੇ ਪਾਵਨੀ ਨੇ ਰਾਹਤ ਦਾ ਸਾਹ ਲਿਆ ਅਤੇ ਉਸ ਨੇ ਸਹਿਮਤੀ ਵਿੱਚ ਸਿਰ ਹਿਲਾਇਆ। ਦੋਸਤੋ, ਘਰ ਵਿੱਚ ਡਰ ਅਤੇ ਡਰਾਵੇ ਵਿਵਹਾਰ ਨੂੰ ਸਹਿਣ ਕਰਨਾ ਕੋਈ ਹੱਲ ਨਹੀਂ ਹੈ। ਜਦ ਨਜ਼ਰਅੰਦਾਜ਼ ਕੀਤੇ ਗਏ ਹੋਏ ਅਨਿਆਂ ਅਤੇ ਹਿੰਸਾ ਦੀ ਹਿੰਮਤ ਦਿਖਾਈ ਜਾਵੇ, ਤਦ ਹੀ ਬਦਲਾਅ ਅਤੇ ਨਿਆਂ ਸੰਭਵ ਹੁੰਦਾ ਹੈ। ਇੱਕ ਔਰਤ ਦਾ ਆਤਮ-ਸਨਮਾਨ ਅਤੇ ਸਾਹਸ ਹੀ ਉਸ ਦੀ ਅਸਲੀ ਆਜ਼ਾਦੀ ਅਤੇ ਸੁਰੱਖਿਆ ਦਿਵਾ ਸਕਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।